ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਇਹ ਪਿੰਡ ਸੈਂਫਲਪੁਰ ਦਾ ਲੰਗਰ ਆ, ਜੋ ਕਿ ਨਾ ਇਸ ਸਮੇਂ ਵੀ ਚੱਲ ਰਿਹਾ ਹੈ। 7 ਵਜੇ ਦਾ ਟਾਈਮ ਹੋ ਚੁੱਕਿਆ, ਤੁਸੀਂ ਵੇਖ ਸਕਦੇ ਹੋ ਆਪਣੀ ਘੜੀ ਤੇ 7 ਵਜੇ ਦਾ ਟਾਈਮ ਆ। ਤੇ ਜਿਵੇਂ ਕਿ ਮਾਘੀ ਦੀ ਸੰਗਰਾਂਦ ਆ, ਮਾਘੀ ਦੀ ਸੰਗਰਾਂਦ ਦੀਆਂ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਕੋਟੀ ਕੋਟੀ ਪ੍ਰਣਾਮ ਪਹਿਲਾਂ ਤਾਂ ਜੀ ਸਾਰਿਆਂ ਨੂੰ ਹੈ। ਤੇ ਇੱਕ ਗੱਲ ਮੈਂ ਉਦਾਹਰਨ ਦੇ ਤੌਰ ਤੇ ਕਹਿਣਾ ਚਾਹੁੰਦਾ ਏ, ਦੇਖੋ ਜੀ, ਜਿਹੜੇ ਲੰਗਰ ਲੱਗਦੇ ਨੇ ਰੋਜ਼ ਇੱਕ ਮੇਰੇ ਹਿਸਾਬ ਨਾਲ ਲੱਗਣਾ ਚਾਹੀਦਾ ਏ, ਤਾਂ ਜੋ ਕਿ ਦੇਖੋ ਹੁਣ ਵੀਰਾਂ ਉਹਨਾਂ ਦਾ ਇੱਥੇ ਲੰਗਰ ਲੱਗਿਆ ਸੀ, ਅਸੀਂ ਪ੍ਰਸਾਦਾ ਛਕਣਾ ਸੀਗਾ। ਜਦੋਂ ਭੁੱਖ ਲੱਗਦੀ ਆ ਉਸੇ ਟਾਈਮ ਪ੍ਰਸਾਦਾ ਚੰਗਾ ਲੱਗਦਾ ਨਾ ਛਕਣਾ। ਬਾਕੀ ਦੇਖੋ ਪ੍ਰਸਾਦਾ ਤਾਂ ਪ੍ਰਸਾਦ ਹੀ ਆ, ਜਿਵੇਂ ਕਿ ਬਾਈਆਂ ਦਾ ਚਲੋ ਹੁਣ ਇਹਨਾਂ ਦੇ ਰੁਕੇ ਵੇ ਨੇ, ਬਾਈ ਵਰਤਾ ਵੀ ਰਹੇ ਨੇ। ਬਾਕੀ ਦੇਖੋ ਜੀ ਲੰਗਰ ਚੱਕੇ ਗਏ। ਜੇ ਲੰਗਰ ਲੱਗਦੇ ਨੇ ਘੱਟੋ ਘੱਟ 10 ਵਜੇ ਤੱਕ ਲੱਗਣ, ਘੱਟੋ ਘੱਟ ਜਿਹੜਾ ਸਮਾਂ 10 ਵਜੇ ਤੱਕ ਤਾਂ ਰੁਕਣਾ, ਠੀਕ ਨਹੀਂ ਜੀ? ਇਹ ਮੇਰਾ ਕਹਿਣ ਦਾ ਜਿਹੜਾ ਸੁਨੇਹਾ ਲਾ ਰਿਹਾ ਜੀ, ਮੈਂ ਮੈਸੇਜ ਲਾ ਰਿਹਾ ਜਿਹੜੇ ਵੀਰ ਲੰਗਰ ਲਾਉਂਦੇ ਨੇ। ਬਾਕੀ ਨਾ ਜਿਹੜੇ ਸਾਰੇ ਹੀ ਦਿਨ ਗੁਰੂ ਦੇ ਨੇ, ਦੋ ਦਿਨ ਅਟਕ ਕੇ ਲਾਈ ਜਾਇਆ ਕਰੋ ਹੋਰ ਵੀ, ਜਿਵੇਂ ਕਿ ਰੋਡਾਂ ਤੇ ਵੀ ਲਾਣੇ ਹੁੰਦੇ ਨੇ, ਹੁਣ ਗੱਡੀਆਂ ਵਾਲੇ ਛਕਦੇ ਨੇ। ਹੁਣ ਨਹੀਂ ਦੇਖੋ ਆਪਾਂ ਇਹ ਦਿਨਾਂ ਦੇ ਵਿੱਚ ਆਪਾਂ ਧੱਕਾ ਕਰਨ ਲੱਗ ਜਾਂਦੇ ਆ। ਬਾਕੀ ਜੇਕਰ ਤੁਹਾਨੂੰ ਮੇਰੀ ਚੰਗੀ ਗੱਲ ਲੱਗਦੀ ਹੈ ਤਾਂ ਸੁਨੇਹਾ ਜ਼ਰੂਰ ਦੱਸਿਓ, ਆਪਣੇ ਚੈਨਲ ਤੇ ਕਮੈਂਟ ਕਰਿਓ। ਤੇ ਬਾਕੀ ਜੇ ਭਾਈ ਮੇਰੀ ਗੱਲ ਤੁਹਾਨੂੰ ਬੁਰੀ ਲੱਗੀ ਤਾਂ ਮੈਨੂੰ ਮਾਫ ਕਰਿਓ ਜੀ। ਜੇਕਰ ਮੇਰੀ ਕੋਈ ਗੱਲ ਦੇ ਵਿੱਚ ਗਲਤੀ ਲੱਗਦੀ ਹੈ ਤਾਂ ਮਾਫ ਕਰਿਓ। ਮੇਰੀ ਜਿਹੜੀ ਇੱਕ ਉਦਾਹਰਨ ਆ, ਗੱਲ ਕਹਿਣ ਤੇ ਉੱਪਰ ਡਿਪੈਂਡ ਹੈ ਨਾ, ਵੀ ਮੈਂ ਕਹਿ ਰਿਹਾ, ਇੱਕ ਸਮਝਾ ਰਿਹਾ ਵੀ ਥੋੜਾ ਸਮਾਂ ਹੋਰ ਲਾਉਣਾ ਚਾਹੀਦਾ ਏ। ਆਪਾਂ ਭੱਜਣ ਦੀ ਕਰਦੇ ਨੇ ਲੰਗਰਾਂ ਵਾਲੇ। ਹੁਣ ਜਿਹੜੇ ਖਾਣੇ ਪੀਣੇ ਵਾਲੇ ਜਿਹੜੇ ਲੰਗਰ ਛਕਦੇ ਨੇ ਵੀਰ, ਹਨਾ, ਸੇਵਾ ਲੰਗਰ ਸਭ ਦੇ ਲਈ ਆ। ਬਾਕੀ ਵੀਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਦੱਸ ਸਕਦੇ ਹੋ ਜੀ। ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਦੇਖੋ ਜੀ, ਅੱਜ ਲੰਗਰ ਇੱਕ ਆਪਣਾ ਸਭਾ ਦੇ ਦਿਨ ਹੁੰਦੇ ਨੇ ਪਹਿਲਾਂ ਹੀ ਆਪਣੇ, 25, 26, 27 ਹੁੰਦੀ ਆ, ਉਹ ਟਾਈਮ ਤੇ ਲੰਗਰ ਨੇ ਜੀ।
ਹਾਂਜੀ। ਉੱਚੀ ਬੋਲੋ ਵੀਰ ਜੀ ਮਾੜਾ ਜਿਹਾ।
ਪਰ ਇਸ ਟਾਈਮ ਜੇ ਆਪਾਂ ਲੰਗਰ ਲਾਉਣੇ, ਅੱਜ ਬਹੁਤ ਗਰੀਬ ਆਏ ਸ਼ਾਮ ਨੂੰ, ਰੋਟੀ ਲੈ ਕੇ ਗਏ।
ਹਾਂਜੀ। ਹਾਂਜੀ, ਹਾਂਜੀ।
ਤੇ ਕਾਫੀ ਜੀ।
ਹਾਂਜੀ।
ਤੇ ਲਵੇ ਲਾਉਣੇ ਪਿੰਡਾਂ ਦੇ, ਮਤਲਬ ਜਿਹੜੇ ਗਰੀਬ ਤੇ ਲੈ ਕੇ ਗਏ।
ਹਾਂਜੀ, ਹਾਂਜੀ।
ਜਿਹਨਾਂ ਨੂੰ ਲੋੜ ਸੀ ਪਹਿਲਾਂ।
ਹਾਂਜੀ, ਹਾਂਜੀ। ਕੋਈ ਗਰੀਬ ਅਮੀਰ ਤਾਂ ਵੀਰੇ ਚਲੋ ਕੋਈ ਹੈਗਾ ਨਹੀਂ ਇਸ ਦੇ ਵਿੱਚ। ਹਾਂਜੀ, ਗੁਰੂ ਦੇ ਲੰਗਰ ਦੇ ਵਿੱਚ।
ਥੋੜਾ ਜਿਹਾ ਵੀ ਧੱਕਾ, ਮਤਲਬ ਕਿ ਪਹਿਲਾਂ ਧੱਕਾ ਜ਼ਿਆਦਾ ਕਰਦੇ ਸੀ, ਹਾਂ ਵੀ ਲੰਗਰ ਕਰਦੇ। ਇਸ ਟਾਈਮ ਆਇਆ ਵੀ ਸਾਰਿਆਂ ਦੇ ਮੂੰਹ 'ਚ ਪੈ ਜਾਂਦਾ ਜੀ।
ਹਾਂਜੀ। ਹਾਂ, ਹਾਂ, ਤੁਸੀਂ ਰੁਕੇ ਹੋ ਥੋੜਾ ਟਾਈਮ, ਮੈਨੂੰ ਬਹੁਤ ਚੰਗੇ ਲੱਗੇ ਵੀਰੇ ਤੁਸੀਂ। ਹੁਣ ਦੇਖੋ ਜੀ, ਬਾਕੀ ਦੇਖੋ ਜਿਆਦਾ ਗੁਰੂ ਘਰ ਦੇ ਵਿੱਚ ਤਾਂ ਹਰ 24 ਘੰਟੇ ਲੰਗਰ ਮਿਲਦਾ ਹੀ ਆ। ਹੁਣ ਜਿਵੇਂ ਬਾਹਰਲੇ ਲੰਗਰ ਨੇ, ਫਿਰ ਭੱਜਣ ਦੀ ਕਰਦੇ ਨੇ ਸਾਰੇ, ਰੁਕਣਾ ਹੀ ਜਾਂਦਾ ਥੋੜਾ ਜਿਹਾ ਸਮਾਂ ਹੋਰ, ਹਨਾ ਜੀ, ਘੱਟੋ ਘੱਟ 10 ਤਾਂ ਵਜਾਉਣ।
ਹਾਂ ਜੀ, ਅਸੀਂ ਵੀ ਹੁਣ ਕੱਲ ਨੂੰ ਜਾਵਾਂਗੇ ਅਸੀਂ।
ਹਾਂਜੀ।
ਤੇ ਅਸੀਂ ਰਾਤ ਨੂੰ 9-10 ਵਜੇ ਜਿੰਨਾ ਟਾਈਮ ਚੱਲੇ ਜੀ।
ਅੱਛਾ ਜੀ।
ਜਿੰਨਾ ਟਾਈਮ ਆਈ ਗਈ ਕੋਈ।
ਕਿੰਨੇ ਦਿਨ ਲਾਉਂਦੇ ਹੋ ਵੀਰ ਜੀ ਤੁਸੀਂ ਲੰਗਰ ਆਪਣਾ?
ਅਸੀਂ ਆਪਣਾ ਹੀ ਲਾਉਣੇ ਜੀ, ਆਪਣਾ ਲੋਹੜੀ ਸੰਗਰਾਂਦ ਇੱਕ ਦਿਨ।
ਅੱਛਾ ਜੀ, ਇੱਕ ਦਿਨ ਆ।
ਹਾਂਜੀ, ਅਸੀਂ 13 ਨੂੰ ਆਉਂਦੇ ਹਾਂ। ਅੱਜ ਰਾਤ ਨੂੰ ਜਿੰਨਾ ਟਾਈਮ ਚੱਲੇ ਆਈ ਗਏ ਲੋਕ।
ਠੀਕ ਹੈ ਜੀ।
ਤੇ ਛਕੀ ਜਾਂਦੇ ਨੇ 10 ਕੁ ਵਜੇ ਤੱਕ ਬਸ ਫਿਰ ਬਾਕੀ।
ਹਾਂਜੀ, ਇਹ ਜਿਹੜਾ ਪਿੰਡ ਸੈਫਲਪੁਰ ਦਾ ਲੰਗਰ ਆ, ਸੈਫਲਪੁਰ ਪਿੰਡ ਆ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈ ਜਾਂਦਾ, ਜੋ ਕਿ ਪਿੰਡ ਮੁੱਲਾਂਪੁਰ ਦੇ ਨਜ਼ਦੀਕ ਪੈ ਜਾਂਦਾ ਏ।
ਸੈਫਲਪੁਰ ਪਿੰਡ ਆ, ਹੁਣ ਬਾਈਆਂ ਦਾ ਲੰਗਰ ਹੈ ਇਹ। ਤੇ ਬਾਕੀ ਲੰਗਰ ਤਾਂ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ 20 ਰੁਪਏ ਦਾ ਲੰਗਰ ਚੱਲ ਰਿਹਾ ਅੱਜ ਵੀ, ਇਹ ਲੱਖਾਂ ਦੇ ਵਿੱਚ ਚੱਲ ਰਿਹਾ ਅੱਜ 20 ਰੁਪਏ ਦਾ ਲੰਗਰ ਹੈ ਬਾਬਾ ਨਾਨਕ ਜੀ ਦਾ। ਤੇ ਸ਼ਹਾਦਤਾਂ ਕਰਕੇ, ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਕਰਕੇ ਅੱਜ ਲੰਗਰ ਚੱਲ ਰਹੇ ਨੇ। ਅੱਜ ਮਾਘੀ ਦੀ ਸੰਗਰਾਂਦ ਆ, ਸੰਗਰਾਂਦ ਦੇ ਦਿਹਾੜੇ ਤੇ ਲੱਗਿਆ ਹੋਇਆ ਲੰਗਰ ਆ। ਤੇ ਫਿਰ ਬਾਕੀ ਬਸੰਤ ਪੰਚਮੀ ਤੇ ਲੱਗਣਗੇ, ਹੈ ਨਾ ਜੀ? ਹਾਂ, ਠੀਕ ਆ ਜੀ। ਫਿਰ ਬਾਕੀ ਵੀਰ ਕਹਿੰਦੇ ਬਸੰਤ ਪੰਚਮੀ ਤੇ ਲੱਗਣਗੇ ਜੀ। ਥੋੜ੍ਹਾ ਸਮਾਂ ਨਾ ਮਾੜਾ ਵਧਾਉਣਾ ਚਾਹੀਦਾ ਜੀ।
ਬਾਬੇ ਨਾਨਕ ਦੇ ਲੰਗਰ ਨੇ, ਇਹ ਤਾਂ ਜੀ ਸਾਰਾ ਸਾਲ ਹੀ ਚੱਲੀ ਜਾਂਦੇ ਨੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਹੁਣ ਕਈ ਵਾਰੀ ਟਾਈਮ ਨਹੀਂ ਮਿਲਦਾ ਇੱਥੇ ਲੰਗਰ ਵਾਲਿਆਂ ਨੂੰ, ਇੰਨੀ ਜਗ੍ਹਾ ਹੋ ਜਾਂਦੀ ਆ। ਜਿਵੇਂ 1.5-2 ਲੱਖ ਲੰਗਰ ਆਇਆ ਐਤਕੀਂ ਕਹਿੰਦੇ, ਠੀਕ ਹੈ ਜੀ, 1.5-2 ਲੱਖ ਟਰਾਲੀ ਵੀ ਆਈ ਆ ਬਾਹਰੋਂ। ਤੇ ਇਸ ਤਰ੍ਹਾਂ ਵੀ ਥੋੜ੍ਹੇ ਥੋੜ੍ਹੇ ਕਰਕੇ ਲਿਆਉਣੇ ਚਾਹੀਦੇ ਲੰਗਰ, ਹਨਾ? ਜਿਵੇਂ ਆਪਣੇ 365 ਦਿਨ ਹੁੰਦੇ ਨੇ ਸਾਲ ਦੇ, ਜੇ ਆਪਾਂ ਰੋਜ਼ 5-5, 10-10 ਵੀ ਲਾਈਏ ਤਾਂ ਵੀ ਕੋਈ ਉਹ ਨਹੀਂ ਹੁੰਦਾ ਨਾ ਰੋਡ ਦੇ ਉੱਪਰ। ਨਾਲੇ ਜਿਹੜੇ ਗੱਡੀਆਂ ਕਾਰਾਂ ਵਾਲੇ ਨੇ, ਡਰਾਈਵਰ ਵੀਰ ਨੇ,
ਥੋੜ੍ਹਾ ਅੱਗੇ ਪਿੱਛੇ ਹੋ ਜਾਣ, ਚਲੋ ਠੀਕ ਹੈ ਨਾ।
ਹੋ ਵੀ ਸਕਦੇ ਨੇ, ਪਰ ਗੱਡੀਆਂ ਰੋਕ ਕੇ ਆਪ ਨਾਲੇ, ਹਨਾ ਜੀ?
ਫਿਰ ਕਿਉਂਕਿ ਜਿਹਨੇ ਲੰਗਰ ਛਕਣਾ, ਫਿਰ ਅੱਗੇ ਪਿੱਛੇ ਲੰਗਰ ਹੋਣਗੇ ਤਾਂ ਬੰਦਾ ਆਪ ਰੁਕਦਾ ਹੈ।
ਹਾਂਜੀ, ਹਾਂਜੀ।
ਆਪਾਂ ਨੂੰ ਏਦਾਂ ਰੋਕਣੇ, ਹਾਂ ਵੀ ਰੋਕੋ ਲੰਗਰ।
ਹੁਣ ਜਿਵੇਂ ਧੱਕਾ ਹੋ ਜਾਂਦਾ ਜੀ ਇੱਕ ਲੇਖੇ ਦਾ ਨਾ।
ਇੱਕ ਤਰ੍ਹਾਂ ਦਾ ਜੀ। ਆਪਾਂ ਇਹਨੂੰ ਕਹਿੰਦੇ ਛਕ ਕੇ ਜਾਇਓ, ਛਕ ਕੇ ਜਾਇਓ, ਹਨਾ ਜੀ?
ਹਾਂਜੀ, ਹਾਂਜੀ।
ਅੱਗੇ ਪਿੱਛੇ ਹੋਣਗੇ ਤਾਂ
ਹਾਂ, ਹਾਂ, ਜਿਵੇਂ ਇਹ ਮੇਨ ਰੋਡ ਤੇ ਆਪਾਂ ਸਾਹਿਬਜ਼ਾਦਿਆਂ ਦੀ ਜਗ੍ਹਾ ਲੈ ਕੇ ਰੋਜ਼ ਬੰਦਾ ਪੰਜ, ਜਿਹੜੇ ਦੂਸਰੇ ਪਿੰਡਾਂ ਤੋਂ ਆਉਂਦੇ ਨੇ ਦੂਰੋਂ ਬਾਈ, 5-5 ਦਿਨ ਲੈ ਸਕਦੇ ਨੇ ਨਾ ਇੱਕਣਾ।
ਹਾਂਜੀ, ਹਾਂ, ਏਦਾਂ।
ਹਾਂਜੀ, ਹਾਂ, ਵੀ ਸਾਲ ਦੇ ਵਿੱਚ ਨੂੰ। ਇਹ ਸਾਹਿਬਜ਼ਾਦੇ ਸਾਰੇ ਦਿਨ ਇਹਨਾਂ ਦੇ ਨੇ ਗੁਰੂ ਦੇ ਮਹਾਰਾਜ ਜੀ ਦੇ। ਹਾਂਜੀ ਹਾਂ, ਵੀਰ ਉਹਨੂੰ ਵੀ ਕਹਿੰਦੇ ਆਪਣੇ, ਤੁਹਾਡੇ ਨਾਲ ਅਸੀਂ ਸਹਿਮਤ ਹਾਂ ਜੀ ਇਸ ਗੱਲ ਦੇ ਨਾਲ। ਬਾਈ ਸੈਫਲਪੁਰ ਤੋਂ ਨੇ। ਕੀ ਨਾਮ ਦੱਸਿਆ ਵੀਰ ਜੀ ਤੁਸੀਂ ਆਪਣਾ?
ਸੁਖਦੀਪ ਸਿੰਘ।
ਸੁਖਦੀਪ ਸਿੰਘ ਜੀ। ਹਾਂਜੀ, ਤੇ ਆਪਾਂ ਹੁਣ ਪ੍ਰਸਾਦਾ ਛਕਦੇ ਹਾਂ। ਤੇ ਆਪਣੇ ਚੈਨਲ ਨੂੰ ਜੇਕਰ ਤੁਹਾਨੂੰ ਵਧੀਆ ਲੱਗਦੇ ਆਪਣੀਆਂ ਵੀਡੀਓ ਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤਾਂ ਜੋ ਕਿ ਆਪਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਆਪਾਂ ਇੱਥੋਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਵਾਹਿਗੁਰੂ ਇਹਨਾਂ ਦੀ ਸੇਵਾ ਸਫਲ ਕਰੇ ਜੀ। ਕਰੋ ਜੀ ਦਰਸ਼ਨ ਹੈ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਦੀ ਸ਼ਹਾਦਤਾਂ ਕਰਕੇ ਅੱਜ ਦੇਖੋ ਜੀ ਥਾਂ ਥਾਂ ਤੇ ਲੰਗਰ ਚੱਲ ਰਹੇ ਨੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਗੁਜਰ ਕੌਰ ਜੀ। ਤੇ ਇਹ ਉਮਰਾਂ ਦੇ ਵਿੱਚ ਜਿਵੇਂ ਕਿ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ 9 ਸਾਲ ਦੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਜੋ ਕਿ ਉਮਰਾਂ ਦੇ ਵਿੱਚ 7 ਸਾਲ ਦੇ ਸੀਗੇ। ਦੇਖੋ ਜੀ ਇਹਨਾਂ ਦੀਆਂ ਸ਼ਹਾਦਤਾਂ, ਕਿੱਡੀਆਂ ਕੁਰਬਾਨੀਆਂ, ਉਹਨਾਂ ਕਰਕੇ ਅੱਜ ਨਾ ਇਹ ਲੰਗਰ ਚੱਲ ਰਹੇ ਨੇ। ਦੇਖੋ ਜੀ, ਸਿੱਖੀ ਤੇ ਦ੍ਰਿੜ ਰਹੇ ਨੇ ਆਪਣੇ ਧਰਮ ਦੇ ਵਿੱਚ ਇਹ। ਬਾਕੀ ਆਪਾਂ ਤੁਹਾਨੂੰ ਆਪਣੇ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਹਾਂ ਜਾਣਕਾਰੀ ਚੈਨਲ ਤੇ। ਤੇ ਆਪਾਂ ਅੱਜ ਤਾਂ ਲੈਂਦੇ ਹਾਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।